ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੌਡੇ, ਬੌਡੇ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਪਿੰਡ ਆਉਂਦਾ ਹੈ। ਬੱਧਨੀ ਤੋਂ ਬਾਅਦ ਚ ਬਿਲਾਸਪੁਰ ਤੋਂ ਪਹਿਲਾਂ ਹਾਈ ਜਿਹੜਾ ਓਵਰਬ੍ਰਿਜ ਬਣਿਆ ਹੋਇਆ ਦੋਸਤੋ, ਉਹ ਇਸ ਪਿੰਡ ਦੇ ਵਿੱਚ ਦੀ ਲੰਘਦਾ ਹੈ। ਇਹਦੇ ਨੇੜੇ ਪਿੰਡ ਕੁੱਸਾ ਵੀ ਹੈ ਤੇ ਦੂਜੇ ਪਾਸੇ ਨੰਗਲ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ, ਵੈਸੇ ਤਾਂ ਮੁਰ੍ਹਾ ਨਸਲ ਦੀਆਂ ਝੋਟੀਆਂ ਲਿਆ ਕੇ ਸਾਂਭਦਾ, ਪਾਲਦਾ, ਪਰ ਅੱਜ ਇੱਕ ਮੱਝ ਬਾਈ ਨੇ ਵਿਕਾਊ ਕੀਤੀ ਹੈ। ਸਾਹਮਣੇ ਤੁਸੀਂ ਇਸ ਝੋਟੀ ਨੂੰ ਦੇਖ ਰਹੇ ਹੋ, ਇਹ ਬਾਈ ਦੀ ਖਰੀਦੀ ਹੋਈ ਹੈ, ਸੂਈ ਸਵਾਈ ਮੱਝ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਤੁਸੀਂ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜਿਹਨੂੰ ਇਹ ਝੋਟੀ ਪਸੰਦ ਆ ਜੂਗੀ ਉਹ ਵੀਰ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਇੱਕ ਹੀ ਨਗ ਹੈ, ਦੁੱਧ ਜਿੰਨਾ ਦੱਸਾਂਗੇ ਲਾਂਭਾ ਨਾ ਕਿਸੇ ਗੱਲੋਂ ਆਵੇ ਤਾਂ ਬੇਨਤੀ ਸ਼ੁਰੂ 'ਚ ਹੀ ਹੈ ਵੀ ਭਾਵੇਂ ਦੋ ਟਾਈਮ ਚੋ ਲਿਓ, ਤਿੰਨ ਟਾਈਮ ਚੋ ਲਿਓ। ਆਮ ਘਰੇਲੂ ਪਸ਼ੂ ਪਾਲਕ ਵੀਰ ਹੀ ਹੈ, ਹਾਲਾਂਕਿ ਝੋਟੀ ਜ਼ਰੂਰ ਖਰੀਦੀ ਵੀ ਹੈ, ਪਰ ਤੁਸੀਂ ਚੋ ਸਕਦੇ ਹੋ ਪਸ਼ੂ ਨੂੰ ਤਸੱਲੀ ਕਰ ਸਕਦੇ ਹੋ। ਆਓ ਡਿਟੇਲ ਪੁੱਛੀਏ, ਫਿਰ ਖੋਲਾਂਗੇ ਤੇ ਤੋਰਾਂਗੇ ਆਪਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ੍ਰੀ ਅਕਾਲ ਜੀ। ਹਰਿੰਦਰਪਾਲ ਸਿੰਘ ਬਾਈ।
ਹਰਿੰਦਰਪਾਲ ਬਾਈ, ਅੱਜ ਆਪਾਂ ਇੱਕ ਝੋਟੀ ਵੇਚਣ ਲੱਗੇ ਹਾਂ। ਕਿੰਨਵਾਂ ਸੂਆ ਸੂਈ?
ਪਹਿਲਾ ਸੂਆ ਬਾਈ।
ਕਿੰਨਾ ਚਿਰ ਹੋ ਗਿਆ ਅੱਜ ਸੂਈ ਨੂੰ?
ਹੋ ਗਏ ਹੋਣਗੇ ਚੌਵੀ ਪੱਚੀ ਦਿਨ ਬਾਈ ਇਹਨੂੰ।
ਚੌਵੀ ਪੱਚੀ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਹੁਣ ਦੁੱਧ ਕਿੰਨਾ ਹੋਊਗਾ ਬਾਈ?
ਦੁੱਧ ਹੋਊ ਤੇਰਾਂ ਕਿਲੋ ਬਾਈ, ਜਾਣੀ ਆਪਾਂ ਬਾਰਾਂ ਹੀ ਕਵਾਂਗੇ।
ਬਾਰਾਂ ਕਿਲੋ ਤਾਂ ਪੱਕਾ ਹੀ ਨਿਕਲੂਗਾ, ਜਾਣੀ ਹੋਊ ਤੇਰਾਂ ਕਿਲੋ, ਬਾਰਾਂ ਤੋਂ ਵੱਧ ਨਿਕਲੂਗਾ।
ਵੱਧ ਨਿਕਲੂ ਬਾਰਾਂ ਤੋਂ, ਬਾਰਾਂ ਤੋਂ ਵੱਧ ਨਿਕਲੂ। ਹਾਂ ਹਾਂ।
ਠੀਕ ਹੈ ਬਾਈ। ਅੱਛਾ, ਕੀ ਡਿਮਾਂਡ ਰਹਿਣੀ ਇਹਦੀ?
ਇਹ ਡਿਮਾਂਡ ਤਾਂ ਮੌਕੇ ਤੇ ਬਈ ਹੋ ਜੂ।
ਫੋਨ ਦੇ ਉੱਤੇ ਰੱਖਾਂਗੇ।
ਹਾਂ,
ਠੀਕ ਹੈ, ਬੱਚਾ ਇਹਦੇ ਨਾਲ?
ਬੱਚਾ ਕੱਟਾ ਬਾਈ ਇਹਦੇ ਨਾਲ।
ਠੀਕ ਹੈ, ਖੋਲੀ ਬਾਈ ਇਹਨੂੰ ਵਿਖਾ ਦਈਏ ਪਲ।
ਉਹਦੇ ਹੱਥ ਲਿਆ ਨਾ ਪਲ ਗਈ ਯਾਰ ਇਹਦੀ।
ਸੋ ਦੋਸਤੋ, ਇਹ ਤੁਸੀਂ ਝੋਟੀ ਦੇਖ ਸਕਦੇ ਹੋ, ਕੱਦ ਕਾਠ ਚੰਗਾ, ਵੇਲ ਚੰਗੀ ਹੈ, ਹਵਾਨਾ ਅਗਲੇ ਪਾਸੇ ਨੂੰ ਜ਼ਿਆਦਾ ਹੈ, ਦਿਸਦਾ ਸੋਹਣਾ ਹੈ, ਤਿਆਰ ਚੰਗਾ ਹਵਾਨਾ ਦੁੱਧ ਦੇ ਹਿਸਾਬ ਤੇ, ਪਰ ਹੈ ਅਗਲੇ ਪਾਸੇ ਨੂੰ ਜ਼ਿਆਦਾ। ਕੋਈ ਥੋੜੀ ਢਿੱਲੀ ਛੱਡ ਕੇ ਤੁਰ ਲੈ ਹਰਿੰਦਰਪਾਲ ਬਾਈ। ਸੋ ਤੁਸੀਂ ਇਹਦਾ ਹਵਾਨਾ ਫੇਰ ਦੇਖੋ, ਕੋਸ਼ਿਸ਼ ਕਰਾਂਗੇ ਦੁਬਾਰਾ ਫੇਰ ਅੱਗੋਂ ਮੋੜਾਂਗੇ ਆਪਾਂ ਤੇ ਤੁਹਾਨੂੰ, ਕਿਉਂਕਿ ਦੂਜੀ ਵਾਰ ਜਦੋਂ ਤੋਰਾਂਗੇ ਪਸ਼ੂ ਸਹੀ ਦਿਸ ਜਾਂਦਾ। ਸੋ ਦੋਸਤੋ, ਫੇਰ ਤੁਸੀਂ ਇਹਦਾ ਹਵਾਨਾ ਦੇਖੋ, ਬਣਾਵਟ ਝੋਟੀ ਦੀ ਸੋਹਣੀ ਹੈ, ਹਵਾਨਾ ਤੁਸੀਂ ਇਹਦਾ ਦੇਖ ਸਕਦੇ ਹੋ। ਸੋ ਇਹ ਮੱਝ ਸੋ ਵਿਕਾਊ ਅੱਜ ਦੀ ਵੀਡੀਓ 'ਚ। ਲੈ ਚੱਲ ਬਾਈ, ਬੱਚਾ ਇਹਦਾ ਤੁਹਾਨੂੰ ਮੈਂ ਜ਼ਰੂਰ ਵੀਡੀਓ ਦੇ ਵਿੱਚ ਦਿਖਾ ਦੂੰਗਾ। ਹਵਾਨੇ ਦੀ ਚੌੜਾਈ ਇਹਦੀ ਤੁਸੀਂ ਦੇਖ ਸਕਦੇ ਹੋ।
ਬੱਚਾ ਦੋਸਤੋ ਛੱਡਾਂਗੇ ਤੇ ਨਾਲ ਦਿਖਾਵਾਂਗੇ ਥਣਾਂ ਦੇ ਵਿੱਚੋਂ ਧਾਰਾਂ ਕਿੱਦਾਂ ਦੀਆਂ ਆਉਂਦੀਆਂ। ਦੂਜੀ ਗੱਲ, ਥਣ ਦਾ ਸਾਈਜ਼ ਕਲੀਅਰ ਹੋ ਜਾਊਗਾ ਵੀ ਇਹ ਕਿੱਦਾਂ ਦਾ ਕੱਢਦੀ ਹੈ। ਸੋ ਦੋਸਤੋ ਦੇਖਦੇ ਹਾਂ ਪਸਮਾ ਦੇ ਵਿੱਚ ਕਿੱਦਾਂ ਦਾ ਥਣ ਝੋਟੀ ਨੇ ਕੱਢਿਆ ਤੇ ਕਿੱਦਾਂ ਦਾ ਪਸਮਾ ਇਹਨੇ ਕੀਤਾ। ਹਰਿੰਦਰਪਾਲ ਬਾਈ, ਇੱਕ ਵਾਰ ਥਣ ਛੱਡਿਓ, ਥਣ ਛੱਡੋ, ਪਸਮਾ ਦਿਖਾ ਦਈਏ। ਸੋ ਦੋਸਤੋ ਉਰਲੇ ਪਾਸੇ ਤੋਂ ਤੁਸੀਂ ਪਸਮਾ ਦੇਖ ਲਓ ਬਾਈ, ਮਾਰ ਦੇ ਧਾਰਾਂ। ਪਹਿਲਾਂ ਆਪਾਂ ਅਗਲੇ ਥਣਾਂ ਚੋਂ ਧਾਰਾਂ ਦੇਖਾਂਗੇ, ਫਿਰ ਪਿਛਲੇ ਥਣਾਂ ਚੋਂ। ਅਗਾੜੀ ਦੀਆਂ ਧਾਰਾਂ, ਪਿਛਲੇ ਥਣਾਂ ਚੋਂ ਮਾਰੀ ਧਾਰਾਂ ਬਾਈ। ਇਹ ਪਿਛਲੇ ਥਣਾਂ ਚੋਂ ਧਾਰਾਂ ਦੋਸਤੋ, ਸਾਫ ਸੁਥਰੀ ਧਾਰ ਹੈ। ਬਾਕੀ ਚੋ ਕੇ ਤੁਸੀਂ ਦੇਖ ਲਓਗੇ ਜਿਹੜਾ ਵੀਰ ਖਰੀਦਣਾ ਚਾਹੇ। ਬਸ ਠੀਕ ਹੈ ਬਾਈ। ਇਹ ਕਿਹੜਾ ਹੋਰ ਆਪਾਂ ਹੁਣ ਪਸਮਾ ਚ ਕਢਾ ਦਈਏ ਨਾ। ਸੋ ਹੈ ਸੋ ਦੋਸਤੋ ਇਸੇ ਤਰ੍ਹਾਂ ਬਾਈ ਕਹਿੰਦਾ ਚੋ ਹੀ ਦਿੰਨੇ ਆਪਾਂ ਹੁਣ, ਪਸਮੀ ਹੈ। ਹਵਾਨਾ ਅਗਲੇ ਪਾਸਿਓਂ ਜ਼ਿਆਦਾ ਸੋਹਣਾ ਦਿਖਾਉਂਦੀ ਹੈ, ਬਾਕੀ ਤੁਰਦੀ ਦਾ ਹਵਾਨਾ ਸਹੀ ਦਿਸਦਾ, ਫਿਰ ਵੀ ਆ ਕੇ ਕੋਈ ਭਰਾ ਖਰੀਦਣਾ ਚਾਹੂਗਾ ਤਾਂ ਚੰਗੀ ਤਰ੍ਹਾਂ ਦੇਖ ਸਕਦਾ ਭਾਈ। ਸ਼ੌਂਕੀਆ ਮਿਲਕਿੰਗ ਦਿਖਾ ਰਹੇ ਹਾਂ ਦੋਸਤੋ। ਬਾਈ ਕਹਿੰਦਾ ਵੀ ਹੁਣ ਪਸਮਾ ਲਈ ਹੈ ਤੇ ਸਾਰੀ ਚੋ ਹੀ ਦਿੰਨੇ ਆ। ਟਾਈਮ ਵੈਸੇ ਸਾਢੇ ਕੁ ਚਾਰ ਦੇ ਆਸ-ਪਾਸ ਦਾ ਹੋਊਗਾ। ਸੋ ਜਿੰਨਾ ਦੁੱਧ ਬਾਲਟੀ 'ਚ ਹੋਊਗਾ ਉਹ ਸ਼ੌਂਕੀਆ ਦਿਖਾ ਦਿਆਂਗੇ। ਜਿਹੜਾ ਭਰਾ ਖਰੀਦਣਾ ਚਾਹਵੇ ਉਹ ਤੁਹਾਨੂੰ ਬਾਰਾਂ ਕਿਲੋ ਦੁੱਧ ਕਿਹਾ, ਭਾਵੇਂ ਕੰਡਾ ਵੀ ਆਪਦਾ ਲੈ ਆਇਓ, ਤੁਸੀਂ ਤੋਲ ਕੇ ਲਿਜਾ ਸਕਦੇ ਹੋ।
ਉਹ ਕਹਿੰਦਾ ਬਾਈ ਚਾਰ ਡੰਗ ਪਹਿਲਾਂ ਚੋ ਕੇ ਬਾਅਦ ਚ ਸੌਦਾ ਕਰ ਲਿਆ ਆਪਣੇ ਨਾਲ।
ਠੀਕ ਹੈ, ਓਕੇ। ਬਾਈ ਕਹਿੰਦਾ ਭਾਵੇਂ ਚਾਰ ਡੰਗ ਚੋ ਲਿਓ, ਸੌਦਾ ਬਾਅਦ ਚ ਕਰ ਲਿਓ, ਭਾਵੇਂ ਪਹਿਲਾਂ ਚੋ ਲਿਓ ਦੁੱਧ।
ਹਾਂ, ਪਹਿਲਾਂ ਚੋ ਲਵੇ, ਬਾਅਦ ਚ ਸੌਦਾ ਕਰ ਲਿਆ।
ਚੁਆਈ ਲਗਭਗ ਕੰਪਲੀਟ ਹੈ ਦੋਸਤੋ ਤੇ ਹਵਾਨਾ ਜਮਾਂ ਨਿਚੋੜ ਗਈ ਝੋਟੀ। ਇਹ ਤੁਸੀਂ ਦੁੱਧ ਜਿਹੜਾ ਉਹ ਦੇਖ ਸਕਦੇ ਹੋ ਬਾਲਟੀ ਦੇ ਵਿੱਚ ਜਿਹੜਾ ਆਇਆ। ਇਹ ਝੋਟੀ ਦੋਸਤੋ ਵਿਕਾਊ ਹੈ। ਥੋੜ੍ਹਾ ਜਦੋਂ ਮੱਝਾਂ ਰੱਖਦੇ ਆ ਤਾਂ ਪਾਈਪਾਂ ਸੰਨ ਦੇ ਵਿੱਚ ਜ਼ਰੂਰ ਲਾ ਲੈਣੀਆਂ ਚਾਹੀਦੀਆਂ, ਕਿਉਂਕਿ ਮੱਝ ਆਮ ਤੌਰ 'ਤੇ ਖੁਰਨੀ ਨਾਲ ਖੜ੍ਹ ਕੇ ਮਿਲਦੀ ਹੈ ਅਤੇ ਉਹਦੇ ਕਰਕੇ ਪਸ਼ੂ ਇੱਕ ਦੂਜੇ ਤੋਂ ਡਿਸਟਰਬ ਜ਼ਰੂਰ ਹੁੰਦਾ ਰਹਿੰਦਾ। ਸੋ ਇੱਕ ਹੀ ਝੋਟੀ, ਇੱਕ ਹੀ ਮੱਝ ਇਹ ਦੋਸਤੋ ਵਿਕਾਊ ਸੀ ਬਾਈ ਕੋਲ। ਚੌੜੇ ਥੱਲੇ ਵਾਲੀ ਬਾਲਟੀ ਹੈ ਅਤੇ ਲਗਭਗ ਬਾਲਟੀ 'ਚ ਦੁੱਧ ਜਿਹੜਾ ਉਹ ਪੂਰਾ। ਸੋ ਬਾਕੀ ਤੁਸੀਂ ਚੋ ਸਕਦੇ ਹੋ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।